ਸ਼ਾਂਤ। ਮੈਂ ਬੋਲਦਾ ਹਾਂ, ਮੈਂ ਮੁਸਕਰਾਉਂਦਾ ਹਾਂ, ਮੈਂ ਹੱਸਦਾ ਹਾਂ, ਮੈਂ ਗੁਣਗੁਣਾਉਂਦਾ ਹਾਂ। ਮੈਂ ਬੋਲਦਾ ਹਾਂ, ਮੈਂ ਮੁਸਕਰਾਉਂਦਾ ਹਾਂ, ਮੈਂ ਹੱਸਦਾ ਹਾਂ, ਮੈਂ ਗੁਣਗੁਣਾਉਂਦਾ ਹਾਂ। ਥੋੜ੍ਹਾ ਤੇਰੇ ਨਾਲ ਤੇ ਜ਼ਿਆਦਾ ਮੈਂ ਇਕਾਂਤ ਹੁੰਦਾ ਹਾਂ। ਥੋੜ੍ਹਾ ਤੇਰੇ ਨਾਲ ਜ਼ਿਆਦਾ ਮੈਂ ਇਕਾਂਤ ਹੁੰਦਾ ਹਾਂ। ਬਸ ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਕਦੇ ਕਦੇ ਕੁਝ ਵੱਖਰੇ ਜਿਹੇ ਰਾਹਾਂ ਨੂੰ ਫੜਦਾ ਹਾਂ, ਕਦੇ ਬੰਦ ਕਰਕੇ ਅੱਖਾਂ ਵਿਚਾਰਾਂ ਨਾਲ ਲੜਦਾ ਹਾਂ। ਰਾਵਣੀ ਚਿਹਰਿਆਂ ਤੋਂ ਪੜ੍ਹਦਾ ਕਦੇ ਵੇਦਾਂਤ ਹੁੰਦਾ ਹਾਂ। ਬਸ ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਕੁਝ ਦੁਸ਼ਮਣ ਗੁਪਤ ਜਿਹੇ, ਕੁਝ ਜੰਗਾਂ ਲੜੀਆਂ ਨੇ, ਤਲਵਾਰਾਂ ਨਹੀਂ ਫੜੀਆਂ, ਕੁਝ ਕਲਮਾਂ ਘੜੀਆਂ ਨੇ। ਅਣਖੌਲੇ ਲਹੂ ਸਿਆਹੀ ਤੇ ਲਿਖਦਾ ਦੁਖਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਬਸ ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਜਦੋਂ ਮੇਰੇ ਸਾਹਮਣੇ ਬਹਿ ਕੇ ਤੂੰ ਮੈਨੂੰ ਹੀ ਬੁਣਦਾ, ਜਦੋਂ ਮੇਰੇ ਸਾਹਮਣੇ ਬਹਿ ਕੇ ਤੂੰ ਮੈਨੂੰ ਹੀ ਬੁਣਦਾ, ਮੈਂ ਚਿਹਰੇ 'ਤੇ ਖੁਸ਼ੀ ਲਿਆ ਕੇ ਚੁੱਪ ਕਰਕੇ ਸੁਣਦਾ ਹਾਂ। ਤੇਰੇ ਅੰਦਰ ਜੋ ਚੱਲਦਾ, ਤੇਰੇ ਅੰਦਰ ਜੋ ਚੱਲਦਾ, ਸਮਝਦਾ ਭਲੀ ਭਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਬਸ ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਹਵਾਵਾਂ ਥੰਮ ਜਾਵਣ ਤਾਂ ਇਕਬਾਲ ਸੰਕੇਤ ਤੂਫਾਨਾਂ ਦੇ। ਹਵਾਵਾਂ ਥੰਮ ਜਾਵਣ ਤਾਂ ਇਕਬਾਲ ਸੰਕੇਤ ਤੂਫਾਨਾਂ ਦੇ, ਸਮਝਿਆ ਕਰ ਜ਼ਰਾ ਮਤਲਬ ਸਾਡੀਆਂ ਮੁਸਕਾਨਾਂ ਦੇ। ਨਿਗਾਹ ਮਿਲਾ ਕੇ ਅੱਖਾਂ 'ਚ, ਨਿਗਾਹ ਮਿਲਾ ਕੇ ਅੱਖਾਂ 'ਚ ਸਿਰਜਦਾ ਬਿਰਤਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। ਬਚ ਕੇ ਰਿਹਾ ਕਰ ਉਦੋਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ, ਜਦੋਂ ਮੈਂ ਸ਼ਾਂਤ ਹੁੰਦਾ ਹਾਂ। Thank you.